ਮੁੱਖ ਮੰਤਰੀ ਦਾ ਹਲਕਾ ਧੂਰੀ ਸਫਾਈ ਪੱਖੋਂ ਬਹੁਤ ਹੀ ਮੰਦਭਾਗੇ ਦੌਰ ਵਿੱਚੋਂ ਲੰਘ ਰਿਹਾ ਹੈ। ਧੂਰੀ ਦੇ ਲੋਕਾਂ ਨੇ ਦੱਸਿਆ ਕਿ ਸ਼ਹਿਰ ਵਿੱਚ ਗੰਦੇ ਪਾਣੀ ਕਾਰਨ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਘਰਾਂ ਦੀਆਂ ਚਾਰ ਦੀਵਾਰੀਆਂ ਰੁਕ ਗਈਆਂ ਹਨ। ਕਈ ਲੋਕਾਂ ਨੇ ਦੱਸਿਆ ਕਿ ਗਲੀਆਂ ਦੇ ਵਿੱਚ ਖੜ੍ਹਾ ਗੰਦਾ ਪਾਣੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਉਹਨਾਂ ਦੇ ਬੱਚੇ ਘਰੋਂ ਨਿਕਲਦੇ ਹਨ ਅਤੇ ਮੁਹੱਲੇ ਦੇ ਦੂਸਰੇ ਪਾਸੇ ਆਪਣੇ ਪੈਰ ਧੋ ਕੇ ਫਿਰ ਦੁਬਾਰਾ ਸਕੂਲਾਂ ਦੇ ਵਿੱਚ ਜਾਂਦੇ ਹਨ। ਇੱਕ ਔਰਤ ਨੇ ਦੱਸਿਆ ਕਿ ਉਹ ਆਪਣੀ ਬੱਚੇ ਦਾ ਇਲਾਜ ਕਰਵਾ ਰਹੀ ਹੈ, ਜੋ ਬਿਮਾਰੀ ਉਸਨੂੰ ਇਸ ਮੁਹੱਲੇ ਵਿੱਚੋਂ ਮਿਲ ਮਿਲੀ ਹੈ। ਇੱਕ ਵਿਅਕਤੀ ਨੇ ਦੱਸਿਆ ਕਿ ਭਾਵੇਂ ਸਰਕਾਰ, ਭਾਵੇਂ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਸਾਡੇ ਕੋਲ ਇੱਕ ਰਾਤ ਰੁਕ ਕੇ ਜਾਵੇ ਅਤੇ ਖਾਣਾ ਖਾ ਕੇ ਜਾਵੇ ਤਾਂ ਸਰਕਾਰ ਨੂੰ ਪਤਾ ਲੱਗ ਸਕੇ ਕਿ ਮੁਹੱਲੇ ਦੇ ਵਿੱਚ ਹਾਲਾਤ ਕੀ ਹਨ। ਉਕਤ ਵਿਅਕਤੀ ਨੇ ਦੱਸਿਆ ਕਿ ਮੁਹੱਲੇ ਦੇ ਵਿੱਚ ਖੜ੍ਹਦੇ ਗੰਦੇ ਪਾਣੀ ਕਾਰਨ ਉਹ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕਾ ਹੈ ਅਤੇ ਆਪਣੀ ਨੌਕਰੀ ਤੋਂ ਵੀ ਹੱਥ ਧੋ ਚੁੱਕਾ ਹੈ।
ਪਾਣੀ ਦਾ ਹੱਲ ਹੋ ਜੇ, ਠੀਕ ਹੈ। ਅਸੀਂ ਤਾਂ ਆਪਣੀ ਕੁੜੀ ਤੇ ਮੇਰੀ ਗੁੜੀਆ ਨੇ ਇੰਨੀ ਬਿਮਾਰ ਸੀ ਤਿੰਨ ਸਾਲਾਂ ਤੋਂ ਵੀ, ਮਤਲਬ ਕਿ ਮੈਂ ਪਟ- ਉੱਥੇ ਪਟਿਆਲੇ ਨਾ ਹਸਪੀਟਲ 'ਚ ਇਲਾਜ ਕਰਾਇਆ, ਤਿੰਨ ਸਾਲ ਕਰਜ਼ਾ ਚੱਕ ਕੇ ਫੇਰ ਮਤਲਬ ਕਿ ਉਹਦਾ ਇਲਾਜ ਕਰਾਇਆ। ਉਹਨਾਂ ਸਿਰ ਤੇ ਸਾਡੇ ਬਾਲ ਨਹੀਂ ਹੈਗੇ ਜਿੰਨਾ ਸਿਰ ਤੇ ਸਾਡੇ ਕਰਜ਼ਾ ਹੈਗਾ।
ਆ ਫਿਰ ਤੁਸੀਂ ਬੋਲੋ, ਆ ਜਾ ਆ ਇੱਧਰ ਬੋਲੋ।
ਸਾਡੇ ਮਤਲਬ ਕਿ ਦੋ ਮਹੀਨਿਆਂ ਬਾਅਦ ਬੱਤੀ ਹਜ਼ਾਰ ਦੇ ਟੈਸਟ ਹੁੰਦੇ ਸੀ, ਉਹ ਅਸੀਂ ਕਰਜ਼ਾ ਚੱਕ ਕੇ ਫੇਰ ਅਸੀਂ ਕੁੜੀ ਦਾ ਇਲਾਜ ਕਰਾਉਂਦੇ ਤੇ ਆਹ ਸਿਰਫ ਪਾਣੀ ਕਾਰਨ ਇੰਨਾ ਬੁਰਾ ਹਾਲ ਸੀ। ਹੁਣ ਵੀ ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਆ। ਬਾਥਰੂਮਾਂ 'ਚ ਸਾਡੇ ਇੰਨੀ ਸਮੈਲ ਆਉਂਦੀ ਹੈ, ਸਾਡੇ ਨਹਾਉਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ।
ਹੁਣ ਲੰਘਣ ਨੂੰ ਜਗ੍ਹਾ ਵੀ ਨਹੀਂ ਹੈਗੀ ਕਿਧਰੇ, ਲੰਘ ਕੇ ਦੇਖਾਓ ਸਾਨੂੰ ਵੀ, ਲੰਘ ਕੇ ਦਿਖਾਓ।
ਪਾਣੀ ਵੀ ਅਸੀਂ ਵਾਲ ਵਾਲ ਕੇ ਪੀਂਦੇ ਹੈਗੇ ਇੰਨਾ।
ਸੁਬੀ ਜੀ, ਅੱਜ ਸੀਵਰੇਜ ਦੀ ਸਮੱਸਿਆ ਜੂਝ ਰਹੀ ਹੈ ਬਸਤੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਦੇਖੋ ਜੀ, ਅ, ਮਾਨ ਸਾਹਿਬ, ਇਹ ਜਿਹੜੀ ਸਰਕਾਰ ਹੈ ਭਗਵੰਤ ਸਿੰਘ ਮਾਨ ਜੀ ਦੀ, ਇਸ ਇਲਾਕੇ ਤੋਂ, ਇਸ ਹਲਕੇ ਤੋਂ ਐਮਐਲਏ ਹੈ ਤੇ ਉਹ ਸਾਰੇ ਲੋਕਾਂ ਦੇ ਐਮਐਲਏ ਆ। ਉਹ ਇਕੱਲੇ ਗਿਣੇ ਚੁਣੇ ਕੋਈ ਅਮੀਰ ਲੋਕਾਂ ਦੇ ਐਮਐਲਏ ਨਹੀਂ ਹੈਗੇ। ਜਿਹੜੇ ਲੋਕ ਨੇ, ਇਹ ਵੀ ਉਹੀ ਲੋਕ ਨੇ ਜਿਨ੍ਹਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ ਹੈ। ਤੇ ਪਰ ਜਦੋਂ ਐਮਐਲਏ ਬਣ ਕੇ ਬੰਦਾ ਆਉਂਦਾ ਹੈ ਤਾਂ ਉਹਨੂੰ ਸਿਰਫ ਉਹ ਗਿਣੇ ਚੁਣਵੇਂ ਤਕੜੇ ਲੋਕ ਦਿਖਦੇ ਆ, ਇਹ ਲੋਕ ਨਹੀਂ ਦਿਖਦੇ। ਇਹਨਾਂ ਨੂੰ ਤਾਂ ਕੀੜੀਆਂ ਮਕੌੜੇ ਸਮਝਦੇ ਆ ਵੀ ਪੈਰਾਂ ਜਿੰਨੇ ਥੱਲੇ ਆ ਕੇ ਮਰ ਜਾਣ, ਕਿਉਂਕਿ ਹਾਲਾਤ ਦੇਖੋ ਕਿੰਨੇ ਗੰਭੀਰ ਹੈ। ਆ ਪਾਣੀ ਕੋਈ ਮੀਂਹ ਵਾਲਾ ਪਾਣੀ ਨਹੀਂ ਖੜਾ ਉਰੇ, ਇਹ ਪਾਣੀ ਇਹਨਾਂ ਦੇ ਬਾਰਾਂ ਮਹੀਨੇ ਤੀਹ ਦਿਨਾਂ ਤੇ ਹੀ ਖੜਦਾ ਹੈ ਤੇ ਲੋਕਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਡੇਂਗੂ ਮਲੇਰੀਆ ਦੀ ਬਿਮਾਰੀ ਨਿੱਤ ਹੋ ਰਹੀ ਹੈ। ਕਈ ਲੋਕ ਉਰੇ ਜਿਹੜੇ ਪੀੜਤ ਬੈਠੇ ਆ, ਕਈ ਲੋਕਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਪਰ ਇਹ ਗੁੰਗੀ ਬਹਿਰੀ ਸਰਕਾਰ ਨੂੰ ਨਾ ਤਾਂ ਦਿਖ ਰਿਹਾ ਨਾ ਸੁਣ ਰਿਹਾ, ਕਿਉਂਕਿ ਇਹਨਾਂ ਨੇ ਆਪਣੀ ਜਿਹੜੀ ਰਿਕੁਐਸਟ ਸੀ, ਇਹਨਾਂ ਨੇ ਰਿਟਨ ਦੇ ਤੌਰ ਤੇ ਐਸਡੀਐਮ ਸਾਹਿਬ ਨੂੰ ਵੀ ਭੇਜੀ ਹੈ, ਇਹਨਾਂ ਨੇ ਐਸਡੀਓ ਨੂੰ ਵੀ ਭੇਜੀ ਹੈ, ਐਕਸੀਅਨ ਨੂੰ ਵੀ ਭੇਜੀ ਹੈ, ਕਮੇਟੀ ਦੇ ਈਓ ਨੂੰ ਵੀ ਭੇਜੀ ਹੈ ਔਰ ਮੌਕੇ ਦੇ ਮੌਕੇ ਦੇ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੀ ਭੇਜੀ ਹੈ।
ਸੀਐਮ ਦੇ ਘਰ ਵਾਲੀ ਨੂੰ ਵੀ ਭੇਜੀ ਆ ਜੀ।
ਪਰ ਫਿਲਹਾਲ ਇਹਨਾਂ ਲੋਕਾਂ ਦੀ ਕੋਈ ਸਾਰ ਨਹੀਂ ਫੜੀ ਜਾ ਰਹੀ, ਕਿਉਂਕਿ ਉਹ ਗੌਰ ਨਹੀਂ ਕਰ ਰਹੇ। ਮੁੱਖ ਮੰਤਰੀ ਉੱਪਰੋਂ ਹੈਲੀਕਾਪਟਰ ਤੇ ਆਉਂਦੇ ਆ, ਹੈਲੀਕਾਪਟਰ ਤੇ ਚਲੇ ਜਾਂਦੇ ਆ। ਉਹਨਾਂ ਨੂੰ ਪਤਾ ਨਹੀਂ ਧੂਰੀ ਦੇ ਇਲਾਕੇ ਦਾ ਕਿੰਨਾ ਮਾੜਾ ਹਾਲ ਹੈ, ਔਰ ਧੂਰੀ ਦੇ ਸਾਰੇ ਇਲਾਕੇ ਦਾ, ਇਕੱਲੇ ਬਸੰਤ ਕਲੋਨੀ ਦਾ ਨਹੀਂ। ਪਿਛਲੇ ਦਿਨੀ ਅਸੀਂ ਵਾਰਡ ਨੰਬਰ ਸੋਲਾਂ, ਸਤਾਰਾਂ, ਅਠਾਰਾਂ।
ਦੀ ਜਿਹੜੀ ਇੱਕ ਗਲੀ ਹੈ ਜਨਤਾ ਨਗਰ ਦੇ ਵਿੱਚ, ਉੱਥੇ ਬੜਾ ਮਾੜਾ ਹਾਲ ਹੈ। ਉੱਥੇ ਤੁਸੀਂ ਦੇਖਿਆ ਕਿ ਲੋਕਾਂ ਦੇ ਘਰਾਂ 'ਚ ਪਾਣੀ ਕਿਵੇਂ ਵੜ ਰਿਹਾ। ਇਹੀ ਹਾਲ ਹਿੰਮਤਪੁਰੇ ਮਹੱਲੇ ਦਾ, ਉੱਥੇ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਸ਼ੇਰਪੁਰ ਰੋਡ ਤੇ ਜਿਹੜੇ ਘਰ ਨੇ, ਜਿਹੜਾ ਪੁਲ ਬਣਾਇਆ ਇਹਨਾਂ ਨੇ, ਉਹਦੇ ਕਰਕੇ ਜੇ ਇਹਨਾਂ ਨੇ ਪਾਣੀ ਦੀ ਸਪਲਾਈ ਦੀ ਜਿਹੜੀ ਨਿਕਾਸੀ ਸੀ ਉਹਦਾ ਪ੍ਰਬੰਧ ਨਹੀਂ ਕੀਤਾ, ਉਹ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ, ਲੋਕਾਂ ਦੇ ਘਰ ਖਰਾਬ ਕਰ ਰਿਹਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਉਰੇ ਸੜਕਾਂ ਤਾਂ ਹੈ ਨਹੀਂ, ਉਰੇ ਸਾਰੇ ਕਿਤੇ ਇੱਕ ਛੋਟੇ ਛੋਟੇ ਦਰਿਆ ਬਣੇ ਹੋਏ ਆ। ਜਾਂ ਤਾਂ ਸਾਨੂੰ ਕਿਸ਼ਤੀਆਂ ਦੇ ਦੇਣ ਵੀ ਅਸੀਂ ਆਪਦੇ ਉਸ ਮੋੜ ਤੋਂ ਇੱਧਰ ਘਰ ਨਾ ਉਹਨੂੰ ਕਿਸ਼ਤੀਆਂ ਤੇ ਆ ਜਾਇਆ ਕਰੀਏ, ਜਾਂ ਅਸੀਂ ਆਪਦੇ ਬੱਚਿਆਂ ਨੂੰ ਘਰੇ ਬਿਠਾ ਲਈਏ, ਨਾ ਸਕੂਲ ਭੇਜੀਏ, ਨਾ ਕਿਤੇ ਸਾਡੇ ਘਰੇ ਨਾ ਕੋਈ ਦੁੱਧ ਵਾਲਾ ਆਉਂਦਾ ਹੈ, ਨਾ ਕਿਤੇ ਬੱਚੇ ਜਾ ਸਕਦੇ ਹੈ, ਕਿਉਂਕਿ ਜਦ ਵੀ ਬੱਚੇ ਘਰੋਂ ਬਾਹਰ ਨਿਕਲਦੇ ਹੈ ਉਹਨਾਂ ਦੀ ਸਕੂਲ ਡਰੈਸ ਖਰਾਬ ਹੁੰਦੀ ਹੈ। ਉਰੇ ਪਾਣੀ ਦੇਖੋ ਕਿੰਨੇ ਬੂਟ ਹਮੇਸ਼ਾ ਗਿੱਲੇ ਹੋ ਕੇ ਜਾਂਦੇ ਹੈ। ਇਹ ਜਿਹੜੀ ਗੱਲ ਮੈਨੂੰ ਕੱਲ ਜਨਤਾ ਨਗਰ ਦੇ ਬੱਚਿਆਂ ਨੇ ਗੱਲ ਆਖੀ ਹੈ ਕਿ ਜਦ ਵੀ ਅਸੀਂ ਜਾਂਦੇ ਹਾਂ ਸਾਡੇ ਪੈਰਾਂ ਤੇ ਛਾਲੇ ਏਡੇ ਏਡੇ ਹੋ ਚੁੱਕੇ ਹੈ, ਕਿਉਂਕਿ ਸਾਨੂੰ ਪਾਣੀ ਚੋਂ ਲੰਘਣਾ ਪੈਂਦਾ ਤੇ ਪਾਣੀ ਚ ਆਉਣਾ ਪੈਂਦਾ। ਤੇ ਸੀਐਮ ਸਾਹਿਬ ਨੂੰ ਤੇ ਜਾਂ ਉਹਨਾਂ ਦੇ ਦਫ਼ਤਰ ਨੂੰ ਜਾਂ ਐਸਡੀਓ ਐਕਸ਼ਨ ਨੂੰ ਉਹਨਾਂ ਦੇ ਭੋਰਾ ਕੰਨ ਤੇ ਜੂੰ ਨਹੀਂ ਸਿਰਕ ਰਹੀ, ਕਿਉਂਕਿ ਅਸੀਂ ਬੜੀ ਬੇਨਤੀਆਂ ਕੀਤੀਆਂ, ਰਿਕੁਐਸਟਾਂ ਕੀਤੀਆਂ, ਅਖਬਾਰਾਂ 'ਚ ਕਰਾਇਆ, ਪੱਤਰਕਾਰਾਂ ਨੂੰ ਕਿਹਾ, ਪਰ ਮੈਨੂੰ ਲੱਗਦਾ ਉਹਨਾਂ ਨੂੰ ਇਹ ਲੋਕ ਕੀੜੀਆਂ ਮਕੌੜੇ ਦਿਖ ਰਹੇ ਆ ਵੀ ਇਹਨਾਂ ਨੂੰ ਜਿੰਨਾ ਮਰਜ਼ੀ ਮੇਰੇ ਤੋਂ ਕੋਈ ਫਰਕ ਨਹੀਂ ਪੈਂਦਾ। ਪਰ ਇਸ ਤਮਾਮ ਸਾਰੇ ਸਿਸਟਮ ਨੂੰ ਵੀ ਇਹਨਾਂ ਦਾ ਹੱਲ ਕੀਤਾ ਜਾਵੇ। ਫੇਰ ਨਾ ਕਿਹੋ ਕਿ ਅਸੀਂ ਗਾਹਾਂ ਵਾਲਾ ਸਟੈਪ ਜਿਵੇਂ ਮਹੱਲਾ ਵਾਸੀ ਕਹਿਣਗੇ, ਜਿਵੇਂ ਉਰੇ ਦੇ ਜਿਹੜੇ ਨਗਰ ਵਾਸੀ ਹੈ ਕਹਿਣਗੇ, ਅਸੀਂ ਉਹ ਸਟੈਪ ਚੱਕਾਂਗੇ, ਭਾਵੇਂ ਉਹ ਸਰਕਾਰ ਦੇ ਕਿੰਨਾ ਮਰਜ਼ੀ ਉਲਟ ਹੋਵੇ। ਨਾ ਅਸੀਂ ਤੁਹਾਡੇ ਤੋਂ ਝਿਪਣਾ ਹੈ, ਨਾ ਅਸੀਂ ਡਰਨਾ। ਇਹੀ ਤੁਹਾਨੂੰ ਰਿਕੁਐਸਟ ਹੈ, ਚਾਹੇ ਸਾਡੀ ਬੇਨਤੀ ਕਬੂਲ ਕਰੋ, ਚਾਹੇ ਸਾਡੀ ਧਮਕੀ ਕਬੂਲ ਕਰੋ, ਇਹ ਤੁਹਾਡੇ ਤੇ ਹੈ।
ਪਾਣੀ ਖੜਾ ਹੈ, ਸਾਡਾ ਮਕਾਨ ਇੱਟਾਂ ਸਟਾਈਆਂ ਪਈਆਂ, ਸਾਲ ਹੋ ਗਿਆ, ਆ ਮਕਾਨ ਵਿਚਾਲੇ ਖੜ ਗਿਆ, ਪਾਣੀ ਪਾਣੀ ਦੋਨੇ ਪਾਸੇ ਪਾਣੀ ਖੜਾ ਇਹਦੇ। ਵੀ ਅਸੀਂ ਤਾਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਇਹ ਇਹਦਾ ਕੋਈ ਮਸਲਾ ਹੱਲ ਹੋ ਜੇ ਤਾਂ ਅਸੀਂ ਇੱਥੇ ਭਰਤ ਪਾ ਕੇ ਕੰਧ ਦੇ ਨਾਲ ਲਾ ਕੇ ਜੇ ਪਾਣੀ ਸੁੱਕ ਜੇ।
ਕਿਹੜਾ ਮਕਾਨ ਤੇ ਤੁਹਾਡਾ ਜਿਹੜਾ ਬਣਾ ਰਹੇ ਸੀ?
ਆਹ ਆਹੀ ਆਹ ਨਿਊ ਭਰੀ ਵੀ ਆਹੀ।
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ, ਵਾਰਡ ਨੰਬਰ ਇੱਕ, ਬਸੰਤ ਕਲੋਨੀ ਧੂਰੀ, ਜੋ ਕਿ ਸਾਡਾ ਧੂਰੀ ਦਾ ਰਹਿਣ ਵਾਲਾ ਮੈਂ, ਜੋ ਕਿ ਸੀਐਮ ਸਿਟੀ ਜਾਣਿਆ ਜਾਂਦਾ। ਸੀਐਮ ਸਿਟੀ ਹੋਣ ਦੇ ਬਾਵਜੂਦ ਸਾਡੇ ਹਲਕੇ ਦਾ ਇੰਨਾ ਬੁਰਾ ਹਾਲ ਹੈ ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਕਹਿੰਦਾ ਸੀਐਮ ਚਾਹੇ ਉਹਦਾ ਕੋਈ ਵੀ ਫੈਮਿਲੀ ਮੈਂਬਰ ਜਾਂ ਕੋਈ ਛੋਟੇ-ਮੋਟੇ ਅਫਸਰ ਦਾ ਹੀ ਫੈਮਿਲੀ ਮੈਂਬਰ ਨਾ, ਕੋਈ ਰਾਜਨੀਤਿਕ ਮੈਂਬਰ ਆ ਕੇ ਸਾਡੇ ਘਰੇ ਇੱਕ ਰਾਤ ਕੱਟ ਜੇ ਵੀ ਅਸੀਂ ਇੱਥੇ ਤੁਹਾਡਾ ਖਾਣਾ ਪਾਣੀ ਖਾਣਾ, ਮੈਂ ਕਹਿੰਦਾ ਜੇ ਉਹਦਾ ਵਰਤ ਨਾ ਰੱਖਿਆ ਗਿਆ ਨਾ ਤਾਂ ਕਿਹੋ। ਇੱਥੇ ਬੈਠ ਕੇ ਰੋਟੀ ਖਾਣਾ ਤਾਂ ਦੂਰ ਦੀ ਗੱਲ ਆ, ਪਕਾਉਣੀ ਵੀ ਔਖੀ ਹੋਈ ਪਈ ਆ। ਇੱਥੇ ਤੁਸੀਂ ਦੇਖੋ, ਫੋਟੋਆਂ ਲਓ, ਕਿੰਨਾ ਬੁਰਾ ਹਾਲ ਆ ਪਾਣੀ ਦਾ। ਬੱਚੇ ਲੰਘਦੇ ਨੇ ਪਾਣੀ ਦੇ ਵਿੱਚ, ਸਵੇਰੇ ਸਵੇਰੇ ਲੰਘਦੇ ਨੇ, ਸਾਡੇ ਘਰੋਂ ਸਕੂਲ ਘਰੇ ਜਾਂਦੇ ਨੇ ਪਹਿਲਾਂ, ਉਸ ਤੋਂ ਬਾਅਦ ਗੁਆਂਢੀਆਂ ਦੇ ਘਰੇ ਜਾ ਕੇ ਪੈਰ ਧੋ ਕੇ ਫੇਰ ਦੁਬਾਰਾ ਸਕੂਲ ਜਾਂਦੇ ਨੇ। ਇੰਨਾ ਬੁਰਾ ਹਾਲ ਆ ਤੇ ਬਿਮਾਰੀਆਂ ਕੰਨੀਓ ਇੰਨਾ ਬੁਰਾ ਹਾਲ ਆ, ਸਮੈਲ ਮਾਰਦੀ ਆ ਸਾਰਾ ਦਿਨ। ਮੈਨੂੰ ਖੁਦ ਨੂੰ ਤਿੰਨ ਸਾਲ ਹੋ ਗਏ ਬਿਮਾਰ ਪਏ ਨੂੰ। ਪੱਚੀ ਤੀਹ ਹਜ਼ਾਰ ਰੁਪਏ ਮੈਂ ਕੰਪਨੀ 'ਚ ਕਮਾਉਂਦਾ ਸੀਗਾ, ਅੱਜ ਮੈਂ ਛੇ ਹਜ਼ਾਰ ਰੁਪਏ ਮੇਰੀ ਘਰ ਵਾਲੀ ਕਮਾਉਂਦੀ ਆ ਤੇ ਉਹੀ ਡਾਕਟਰ ਦੇ ਘਰ ਪੂਰੇ ਹੁੰਦੇ ਨੇ। ਜੇ ਕਹੋ ਤਾਂ ਮੈਂ ਰਿਪੋਰਟਾਂ ਵੀ ਦਿਖਾ ਸਕਦਾ। ਚਾਰ ਚਾਰ ਹਜ਼ਾਰ ਰੁਪਏ ਦੀ ਦੋ ਦੋ ਮਹੀਨਿਆਂ ਬਾਅਦ, ਤਿੰਨ ਤਿੰਨ ਮਹੀਨਿਆਂ ਬਾਅਦ ਐਂਡੋਸਕੋਪੀ ਹੁੰਦੀ ਆ। ਡਾਕਟਰ ਕਹਿੰਦਾ ਇਨਫੈਕਸ਼ਨ ਵਾਲਾ ਕੀੜਾ ਆਇਆ ਕਿੱਥੋਂ? ਕਿੱਥੋਂ ਆਇਆ ਇਨਫੈਕਸ਼ਨ ਵਾਲਾ ਕੀੜਾ? ਕੋਈ ਉੱਪਰੋਂ ਹਵਾ 'ਚੋਂ ਤਾਂ ਉੱਡ ਕੇ ਨਹੀਂ ਆਇਆ, ਜਾਂ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਤਾਂ ਆ ਨਹੀਂ ਗਿਆ। ਇਹ ਪੰਦਰਾਂ ਸਾਲ ਹੋ ਗਏ ਜਿਹੜਾ ਅਸੀਂ ਜੂਝ ਰਹੇ ਹਾਂ ਇਹ ਗੰਦੇ ਪਾਣੀ ਨਾਲ। ਪੀਣ ਵਾਲੇ ਪਾਣੀ ਦੇ ਵਿੱਚ ਕੀੜਾ ਆ ਰਿਹਾ ਹੈਗਾ। ਕੋਈ ਚੈਕਿੰਗ ਕਰਨ ਵਾਲਾ ਆ ਜਾਂਦਾ ਹਸਪਤਾਲ ਚੋਂ, ਕੂਲਰ ਦਾ ਪਾਣੀ ਸਾਫ਼ ਕਰੋ ਜੀ ਹਫ਼ਤੇ ਬਾਅਦ।
ਢੋਲ 'ਚ ਪਾਣੀ ਨਾ ਰੱਖੋ ਜੀ, ਹਫ਼ਤੇ ਬਾਅਦ ਸਾਫ਼ ਕਰੋ। ਕੀ ਇਹ ਪਾਣੀ ਨਹੀਂ ਦਿਖ ਰਿਹਾ ਉਹਨਾਂ ਨੂੰ? ਸਰਕਾਰਾਂ ਨੂੰ ਇਹ ਪਾਣੀ ਨਹੀਂ ਦਿਖ ਰਿਹਾ? ਮੈਂ ਕੋਈ ਮੌਕੇ ਦੀ ਸਰਕਾਰ ਨੂੰ ਨਹੀਂ ਕਹਿ ਰਿਹਾ, ਜਿਹੜੀਆਂ ਵੀ ਆਈਆਂ ਨੇ ਸਾਰੀਆਂ ਨੂੰ ਕਹਿ ਰਿਹਾ। ਸਾਡਾ ਜਿੱਦਾਂ ਦੇ ਅਸੀਂ ਰਹਿਣ ਲੱਗੇ ਉਰੇ ਘੱਟੋ ਘੱਟ ਤੀਹ ਪੈਂਤੀ ਸਾਲ ਹੋ ਗਏ, ਇੱਥੇ ਨਾ ਤਾਂ ਕੋਈ ਸੀਵਰੇਜ ਦਾ ਹੱਲ ਹੋਇਆ, ਨਾ ਕੋਈ ਪੀਣ ਵਾਲੇ ਪਾਣੀ ਦਾ ਹੱਲ ਹੋਇਆ। ਬਾਕੀ ਤਾਂ ਬਹੁਤ ਗੱਲਾਂ ਨੇ ਕਰਨ ਵਾਲੀਆਂ, ਪਰ ਜਿਹੜਾ ਸਾਡਾ ਮੇਨ ਮੁੱਦਾ ਹੈਗਾ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ, ਜੇ ਹੱਲ ਨਾ ਹੋਇਆ ਤਾਂ ਸਾਡੇ ਮਹੱਲੇ ਦੇ ਵਿੱਚ ਸਾਢੇ ਤਿੰਨ ਸੌ ਘਰ ਤੋਂ ਮੈਨੂੰ ਲੱਗਦਾ ਡੇਢ ਸੌ ਘਰ ਵੀ ਨਹੀਂ ਰਹਿਣਾ, ਕਿਉਂਕਿ ਬੰਦੇ ਬਿਮਾਰ ਪੈ ਰਹੇ ਨੇ। ਕਿੰਨਾ ਟਾਈਮ ਕੱਟਣੇ? ਤਿੰਨ ਸਾਲ ਮੈਨੂੰ ਹੋ ਗਏ, ਮੈਨੂੰ ਲੱਗਦਾ ਸਾਲ ਕੁ ਹੋਰ ਕੱਟੂ ਮੈਂ। ਮਰਨਾ ਊਂ ਵੀ ਆ, ਮਰਨਾ ਊਂ ਵੀ ਆ, ਪਰ ਜੇ ਸਾਡਾ ਕੋਈ ਹੱਲ ਨਾ ਹੋਇਆ ਤਾਂ ਅਸੀਂ ਰੇਲਾਂ ਵੀ ਰੋਕਾਂਗੇ, ਰੋਡ ਤੇ ਵੀ ਬੈਠਾਂਗੇ, ਚਾਹੇ ਸਾਡੇ ਤੇ ਪਰਚੇ ਹੋ ਜਾਣ, ਚਾਹੇ ਕੁਝ ਹੋ ਜਾਣ। ਜੇ ਸਾਡਾ ਹੱਲ ਨਾ ਹੋਇਆ, ਬੱਚਿਆਂ ਪਿੱਛੇ ਸਾਨੂੰ ਚਾਹੇ ਜਾਨ ਦੇਣੀ ਪੈ ਜੇ, ਕੁਝ ਵੀ ਕਰਾਂਗੇ ਅਸੀਂ।